ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ। ਕਿਹੜੇ ਪਿੰਡ ਤੋਂ ਪਹੁੰਚੇ ਜੀ?
ਆਪਣਾ ਭੋਲਾ ਭਲਵਾਨ ਨਾਮ ਜੀ ਆਪਣਾ ਜੀ।
ਹਾਂਜੀ।
ਕਰਨਾਲ ਤੋਂ, ਹਰਿਆਣੇ ਚੋਂ ਜੀ, ਨਗਲਾ ਫਾਰਮ।
ਹਰਿ ਅੱਛਾ, ਹਰਿਆਣੇ 'ਚੋਂ ਪਹੁੰਚੇ ਹੋ, ਠੀਕ ਹੈ। ਤੇ ਕਿਹੜੇ ਬੁੱਲ ਦਾ ਇਹ ਕੱਟਾ ਜੀ?
ਇਹ ਇਹਦਾ ਨਾਂ ਆਪਾਂ ਜੁਗਨੂ ਡਾਇਮੰਡ ਰੱਖਿਆ ਜੀ।
ਠੀਕ ਹੈ ਜੀ।
ਤੇ ਗਿਫਟ ਅੰਕਲ ਜੀ ਹੋਰਾਂ ਦਿੱਤਾ ਜੀ ਸਾਨੂੰ, Rasal Singh Deol ਜੀ ਨੇ ਜੀ।
ਠੀਕ ਹੈ ਜੀ, ਇਹਨਾਂ ਕੋਲੋਂ ਗਿਆ ਵਾ।
ਡਾਇਮੰਡ ਦਾ ਬੱਚਾ ਜੀ ਆ।
ਠੀਕ ਹੈ ਜੀ।
ਜੋ ਦੇਣ ਨੀਲੀ ਰਾਵੀ ਅੰਕਲ ਜੀ ਹੋਰਾਂ ਦੀ ਜੀ ਆ।
ਠੀਕ ਹੈ ਜੀ, ਇੱਥੋਂ ਗਿਆ ਵਾ।
ਹਾਂਜੀ।
ਠੀਕ ਹੈ, ਤੇ ਮਾਂ ਦਾ ਰਿਕਾਰਡ ਕਿੰਨਾ ਗਾ ਜੀ?
ਮਾਂ ਦਾ ਅੰਕਲ ਜੀ ਹੋਰੀ ਦੱਸਣਗੇ ਜੀ, ਸਾਰਾ ਨਾਲ ਖੜੇ ਨੇ ਜੀ।
ਇਹਦੀ ਜਿਹੜੀ ਮਾਂ ਬਹੁਤ ਚੰਗਾ ਪ੍ਰਦਰਸ਼ਨ ਦੁੱਧ ਦਾ ਕਰਦੀ ਰਹੀ ਆ।
ਨਾਲ ਹੈ।
ਹਾਂਜੀ।
ਤੇ ਰਣਜੀਤ ਸਿੰਘ ਲੌਂਗੋਵਾਲ ਜਿਹੜਾ ਗੋਲਡਨ ਪੂਰੀ ਵਾਲਾ ਝੋਟੇ ਵਾਲਾ ਵੀਰ ਆ, ਮੈਂ ਉਸ ਨੂੰ ਪਿਛਲੇ ਸਾਲ ਇਸੇ ਮੇਲੇ ਦੇ ਵਿੱਚ ਹੀ ਸੇਲ ਕਰ ਦਿੱਤੀ ਸੀ ਇਹਦੀ ਮਾਂ ਜਿਹੜੀ ਆ।
ਹਾਂਜੀ। ਇਹਦੀ ਮਾਂ ਜੀ? ਹਾਂਜੀ।
ਤੇ ਬਾਬਾ ਪੰਜਾਬ ਸਿੰਘ ਜੀ ਨੂੰ ਸਾਰੇ ਜਾਣਦੇ ਆ। ਤੇ ਬਾਬੇ ਪੰਜਾਬ ਸਿੰਘ ਜੀ ਰਾ ਤਿੰਨ ਚਾਰ ਦਿਨ ਮੇਰੇ ਕੋਲ ਰਹਿ ਗਏ ਨਾ, ਇੱਕੀ ਬਾਈ ਕਿਲੋ ਦੁੱਧ ਜਿਹੜਾ ਉਹਦਾ
ਹਾਂਜੀ।
ਚੱਲਣ ਦੀ ਵੀਡੀਓ।
ਮਤਲਬ ਕਿ ਚੋਇਆ ਸੀਗਾ।
ਠੀਕ ਹੈ ਜੀ।
ਕੋਈ ਲੈਣ ਦੇ ਚਾਹਵਾਨ ਸਨ, ਮੁੜ ਕੇ ਮੇਰਾ ਸੌਦਾ ਨਹੀਂ ਬਣ ਸਕਿਆ ਜਾਂ ਕਿਸ ਤਰ੍ਹਾਂ।
ਠੀਕ ਹੈ ਜੀ।
ਬਾਕੀ ਬਹੁਤ ਚੰਗਾ ਦੁੱਧ ਤੇ ਆ ਤੇ ਡਾਇਮੰਡ ਦਾ ਖੁਦ ਬੱਚਾ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਵੇਖੋ ਤੁਸੀਂ ਚਾਰ ਦੰਦ ਦੇ ਵਿੱਚ ਬਿਊਟੀ ਦੇ ਵਿੱਚ ਚੰਗਾ ਜਿਹਾ
ਠੀਕ ਹੈ ਜੀ। ਤੇ ਦੂਜੀ ਪੋਜੀਸ਼ਨ ਹਾਸਲ ਕਰੀ ਹੈ ਨਾ ਜੀ?
ਦੂਜੀ ਪੋਜੀਸ਼ਨ ਲਈ ਆ ਜੀ।
ਖੁਸ਼ ਹੋ ਪੂਰੇ ਜੀ?
ਹਾਂਜੀ, ਬਹੁਤ ਖੁਸ਼ ਆ ਜੀ।
ਖੁਸ਼ ਹੋ ਪੂਰੇ?
ਦੇਖੋ, ਜਿਹੜਾ ਪਹਿਲਾ ਤੇ ਦੂਸਰੀ ਪੋਜੀਸ਼ਨ ਹੁੰਦੀ ਹੈ ਜਾਂ ਤੀਜੀ ਜਾਂ ਚੌਥੀ, ਕਿਉਂਕਿ ਮੈਂ ਦੋ ਹਜ਼ਾਰ ਅੱਠ ਤੋਂ ਲੈ ਕੇ ਕੰਪੀਟੀਸ਼ਨਾਂ ਵਿੱਚ ਰਿਹਾ ਹਾਂ।
ਹਾਂਜੀ ਹਾਂਜੀ। ਹਾਂਜੀ।
ਕਈ ਵਾਰ ਬੰਦੇ ਦਾ ਮਨ ਉਦਾਸ ਹੋ ਜਾਂਦਾ ਮਾੜਾ ਮੋਟਾ,
ਹੈਲੋ, ਗਿਆਰਾਂ ਸੌ ਬਾਹਠ,
ਹਾਂਜੀ ਹਾਂਜੀ।
ਪਰ ਇਸ ਤਰ੍ਹਾਂ ਨਹੀਂ ਹੁੰਦਾ। ਪਹਿਲੀ ਪੋਜੀਸ਼ਨ ਤੋਂ ਲੈ ਕੇ ਤੇ ਪੰਜ ਪੋਜੀਸ਼ਨਾਂ ਸੇਮ ਇੱਕੋ ਜਿਹੀਆਂ ਹੁੰਦੀਆਂ ਨੇ।
ਚਾਰ ਸੌ ਚੌਦਾਂ, ਦੋ ਸੌ ਪਚਵੰਜਾ,
ਮਾੜਾ ਮੋਟਾ ਜਿਹਾ ਫਰਕ ਹੀ ਹੁੰਦਾ ਬਸ, ਹੈ
ਇੱਕ
ਇੱਕ ਸੌ ਅੱਠ
ਨਾ ਜੀ?
ਨਿੱਕਾ ਨਿੱਕੇ ਟੈਕਨੀਕਲ ਪੁਆਇੰਟ ਤੋਂ, ਛੋਟੀ ਛੋਟੀ
ਤੇ ਗਿਆਰਾਂ ਸੌ ਛਿਹੱਤਰ,
ਬਸ
ਚੀਜ਼ ਤੋਂ ਪਹਿਲਾ
ਤਿੰਨ ਸੌ ਛੱਬੀ,
ਨਿੱਕੇ ਨਿੱਕੇ
ਦੂਸਰਾ ਨੰਬਰ ਕਰਨਾ ਪੈਂਦਾ।
ਦੋ ਸੌ ਚੁਰੰਜਾ, ਗਿਆਰਾਂ ਸੌ ਚੁਹੱਤਰ,
ਬਾਕੀ ਪਹਿਲਾ, ਦੂਸਰਾ, ਤੀਸਰਾ, ਚੌਥਾ, ਪੰਜਵਾਂ ਨੰਬਰ ਸੇਮ ਬਰੋਬਰ ਹੁੰਦੇ ਆ।
ਸੇਮ ਹੀ ਹੁੰਦੇ ਆ ਜੀ।
ਬਾਕੀ ਬਹੁਤ ਖੁਸ਼ ਆ, ਦੂਸਰੇ ਨੰਬਰ ਤੇ ਜਿਹੜੀ ਪੋਜੀਸ਼ਨ ਆ, ਬਹੁਤ ਜ਼ਿਆਦਾ ਖੁਸ਼ ਆ।
ਇੱਕ ਸੌ ਪੰਤਾਲੀ ਨੰਬਰ ਬੋਲ ਇਹ ਲਿਆਓ ਜੀ।
ਠੀਕ ਹੈ ਜੀ।
ਬਾਕੀ ਵਧੀਆ ਇੱਥੋਂ ਦੀ ਮੈਨੇਜਮੈਂਟ ਆ।
ਪਹਿਲਾਂ ਵੀ ਦੋ ਵਾਰੀ ਫਸਟ ਆ ਚੁੱਕੀ ਹੈ ਜੀ।
ਹਾਂਜੀ, ਪਹਿਲਾਂ ਫਸਟ ਮੇਰਠ ਤੋਂ ਆਇਆ ਜੀ।
ਆ ਦੁਬਾਰਾ ਬੋਲਦੇ ਆ ਜੀ, ਤਿੰਨ ਸੌ ਪੈਂਤੀ,
ਅੱਛਾ, ਪਹਿਲਾਂ ਵੀ ਜਿੱਤਿਆ ਵਾ ਜੀ?
ਸਰ ਅਹ ਸਰਦਾਰ ਵੱਲਭ ਭਾਈ ਪਟੇਲ ਯੂਨੀਵਰਸਿਟੀ ਚ ਫਸਟ ਜੀ।
ਗਿਆਰਾਂ ਸੌ ਬਾਹਠ, ਦੋ ਸੌ ਤਰੇਹਠ,
ਅੱਛਾ, ਉੱਥੋਂ ਫਸਟ ਆ ਗਾ।
ਹਾਂਜੀ।
ਚਾਰ ਸੌ ਚੌਦਾਂ, ਇੱਕ ਸੌ ਅੱਠ,
ਠੀਕ ਹੈ, ਦੋ ਮੇਲੇ ਲਾਏ ਆਏ ਸੀ ਆਪਾਂ।
ਆਈਐਮਟੀ ਯੂਨੀਵਰਸਿਟੀ ਉੱਥੇ ਵੀ ਫਸਟ।
ਗਿਆਰਾਂ ਸੌ ਛਿਹੱਤਰ, ਸੱਤ ਸੌ
ਅੱਛਾ, ਤਿੰਨ ਮੇਲੇ ਲਾਏ ਵੇ ਆ।
ਚੱਲ
ਠੀਕ ਹੈ ਜੀ,
ਤਿੰਨ ਸੌ ਛੱਬੀ, ਦੋ ਸੌ ਚੁਰੰਜਾ, ਗਿਆਰਾਂ ਸੌ ਚੁਹੱਤਰ ਤੇ ਇੱਕ ਸੌ ਪੰਤਾਲੀ ਨੰਬਰ ਬੋਲ।
ਧੰਨਵਾਦ ਜੀ। ਓਕੇ। ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਜੀ।
ਜੀ
ਤੇ ਕੱਟਾ ਇੱਕ ਵਾਰੀ ਤੋੜ ਕੇ ਦਿਖਾ ਦਿਓ।
ਉਠਾ ਦੇ।
ਲਓ ਵੀ ਦੋਸਤੋ, ਡਾਇਮੰਡ ਬੁੱਲ ਦਾ ਬੱਚਾ ਇਹ,
ਉਹ ਕਿਉਂ ਓ ਹਲੋ, ਇਹ ਪਕੜ।
ਚਾਰ ਦੰਦ ਕੈਟਾਗਰੀ ਦੇ ਵਿੱਚ ਇਹਨੇ ਦੂਜਾ ਨੰਬਰ ਹਾਸਲ ਕਰਿਆ।
ਆ ਜਿਹੜਾ ਦੇ ਬੋਲਿਆ ਜੀ, ਇਹ ਦੂਜੇ ਰਿੰਗ 'ਚ ਲੈ ਜਾਓ। ਜਿਹੜੇ ਜਿਹੜੇ ਦੇ ਪ੍ਰਵਿੰਜਾ, ਇਹ ਨਾਲ ਵਾਲੇ ਰਿੰਗ 'ਚ ਲੈ ਜਾਓ।
ਤੁਹਾਨੂੰ ਆਪਾਂ ਤੋਰਾ ਤਾਰਾ ਇਹਦਾ ਚੈੱਕ ਕਰਾ ਦਿੰਦੇ ਹਾਂ। ਟੈਸਟੀਕਲ ਬਹੁਤ ਚੰਗੇ ਹੈਗੇ, ਢਾਂਚਾ ਵੀ ਬਹੁਤ ਵਧੀਆ ਹੈਗਾ, ਤੇ ਜਿਵੇਂ ਮਧਰੀ ਗੋਡੀ ਹੁੰਦੀ ਆ ਹਨਾ, ਉਸ ਟਾਈਪ ਦਾ ਹੈਗਾ। ਬਹੁਤ ਸੋਹਣਾ ਸਾਫ ਸੁਥਰਾ ਕੱਟਾ ਹੈਗਾ।
ਮੇਰਾ ਪਿੰਡ ਦਾ ਜੀ ਵਲਟੋਹਾ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਚਾਰ ਦੰਦ ਹੀ ਆ ਹਜੇ, ਤਿੰਨਾਂ ਚਾਰਾਂ ਮੇਲਿਆਂ ਦਾ ਜੇਤੂ ਆ।
ਇਹਨਾਂ ਦਾ ਨਗਲਾ ਫਾਰਮ ਹੈ ਜੀ।
ਚੈੱਕ ਕਰ ਸਕਦੇ ਹੋ।
ਵੀਰਾ।